ਹਾਂਜੀ, ਠੰਡ ਵੀ ਸ਼ੁਰੂ ਹੋ ਗਈ ਆ। ਠੰਡ ਦੇ ਵਿੱਚ ਤੁਹਾਨੂੰ ਔਲੇ ਜਾਂ ਮੂਲੀ ਖਾਣੀ ਚਾਹੀਦੀ ਆ ਕਿ ਨਹੀਂ ਖਾਣੀ ਚਾਹੀਦੀ? ਜਿਹੜੇ ਜ਼ਿਆਦਾ ਖਾਣ ਦੇ ਸ਼ੌਕੀਨ ਨੇ, ਇਹ ਖਬਰ ਉਹ ਵੀ ਦੇਖ ਲੈਣ, ਜਿਹੜੇ ਨਹੀਂ ਖਾਂਦੇ ਤਾਂ ਉਹ ਵੀ ਧਿਆਨ ਨਾਲ ਕੱਲੀ ਕੱਲੀ ਗੱਲ ਸੁਣ ਲੈਣ। ਜਿਵੇਂ ਕਿ ਹਲਕੀਆਂ ਜਿਹੜੀਆਂ ਸਰਦੀਆਂ ਦੀ ਸ਼ੁਰੂਆਤ ਹੁੰਦੀ ਹੈ ਤਾਂ ਮਾਰਕੀਟ ਦੇ ਵਿੱਚ ਮੂਲੀ ਦੀ ਆਮਦ ਸ਼ੁਰੂ ਹੋ ਜਾਂਦੀ ਹੈ। ਸਾਡੇ ਖੇਤਾਂ ਦੇ ਵਿੱਚ ਵੀ ਮੂਲੀ ਲਗਾਈ ਜਾਂਦੀ ਹੈ ਤੇ ਮੂਲੀ ਦੀ ਸਬਜ਼ੀ ਹੋਵੇ ਜਾਂ ਸਲਾਦ ਹੋਵੇ ਜਾਂ ਪਰੌਂਠੇ ਹੋਣ, ਇਹ ਹਰ ਰੂਪ 'ਚ ਹੀ ਸਵਾਦ ਤੇ ਸਿਹਤ ਲਈ ਦੋਵੇਂ ਲਾਭਦਾਇਕ ਹੁੰਦੀ ਆ। ਆਯੁਰਵੇਦ ਦੇ ਅਨੁਸਾਰ ਮੂਲੀ ਨੂੰ ਕਈ ਦਵਾਈਆਂ ਦੇ ਵਿੱਚ ਵੀ ਵਰਤਿਆ ਜਾਂਦਾ, ਕਿਉਂਕਿ ਇਹ ਸਰੀਰ ਨੂੰ ਅੰਦਰੋਂ ਤਾਕਤ ਦੇਣ ਨਾਲ ਬਿਮਾਰੀਆਂ ਤੋਂ ਵੀ ਬਚਾਉਂਦੀ ਆ। ਤਾਂ ਅਕਸਰ ਸਾਡੇ ਬਜ਼ੁਰਗਾਂ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਜਿਹੜੀ ਮੂਲੀ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ ਤੇ ਮੂਲੀ ਦੇ ਵਿੱਚ vitamin C, vitamin E, vitamin A ਦੀ ਭਰਪੂਰ ਮਾਤਰਾ ਮਿਲਦੀ ਆ। ਇਸ ਤੋਂ ਇਲਾਵਾ ਇਸ ਵਿੱਚ ਵਿਟਾਮਿਨ ਬੀ ਸਿਕਸ ਅਤੇ ਵਿਟਾਮਿਨ ਕੇ ਵੀ ਹੁੰਦੇ ਨੇ, ਜੋ ਸਰੀਰ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੇ ਨੇ। ਮੂਲੀ ਖਾਣ ਨਾਲ ਫੋਲਿਕ ਐਸਿਡ ਤੇ ਫਲੇਵੋਨੋਇਡਸ ਵੀ ਮਿਲਦੇ ਨੇ, ਜੋ ਸਰੀਰ ਨੂੰ ਬਹੁਤ ਜ਼ਿਆਦਾ ਤੰਦਰੁਸਤ ਰੱਖਣ ਵਿੱਚ ਸਹਾਇਕ ਹੁੰਦੇ ਨੇ। ਮੂਲੀ ਪੋਟਾਸ਼ੀਅਮ ਦਾ ਵਧੀਆ ਸਰੋਤ ਆ, ਜੋ ਬਲੱਡ ਪ੍ਰੈਸ਼ਰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ। ਇਸ ਵਿੱਚ ਮੌਜੂਦ ਫਾਈਬਰ ਪੇਟ ਨੂੰ ਜਿਹੜਾ ਉਹ ਠੀਕ ਰੱਖਦਾ ਤੇ ਭਾਰ ਘਟਾਉਣ ਵਿੱਚ ਸਹਾਇਕ ਹੁੰਦਾ। ਹਾਂਜੀ, ਜੇਕਰ ਤੁਸੀਂ ਵੱਧ ਮੂਲੀ ਖਾ ਰਹੇ ਹੋ ਤਾਂ ਵੀ ਸੁਣ ਲਓ, ਜੇ ਘੱਟ ਖਾ ਰਹੇ ਹੋ ਤਾਂ ਤਾਂ ਵੀ ਸੁਣ ਲਓ। ਮੂਲੀ ਖਾਣ ਨਾਲ ਸਰੀਰ ਦਾ ਜਿਹੜਾ ਡੀਟੌਕਸ ਹੁੰਦਾ ਤੇ ਲੀਵਰ ਤੇ ਕਿਡਨੀ ਜਿਹੜੇ ਸਾਫ਼ ਰਹਿੰਦੇ ਨੇ। ਫਾਈਬਰ ਨਾਲ ਭਰਪੂਰ ਮੂਲੀ ਕਬਜ਼ ਦੀ ਸਮੱਸਿਆ ਦੂਰ ਕਰਦੀ ਹੈ ਤੇ ਡਾਇਬੀਟੀਜ਼ ਦੇ ਮਰੀਜ਼ਾਂ ਲਈ ਵੀ ਮੂਲੀ ਫਾਇਦੇਮੰਦ ਹੁੰਦੀ ਆ, ਕਿਉਂਕਿ ਇਹ ਖੂਨ ਦੇ ਵਿੱਚ ਜਿਹੜਾ ਸ਼ੂਗਰ ਲੈਵਲ ਘਟਾਉਂਦੀ ਹੈ। ਇਸ ਵਿੱਚ ਕੈਲੋਰੀ ਘੱਟ ਹੁੰਦੀ ਆ, ਇਸ ਲਈ ਭਾਰ ਘਟਾਉਣ ਦੇ ਵਿੱਚ ਮਦਦ ਮਿਲਦੀ ਆ। ਹਾਈ ਬਲੱਡ ਪ੍ਰੈਸ਼ਰ ਵਾਲੇ ਲੋਕਾਂ ਲਈ ਮੂਲੀ ਖਾਣੀ ਲਾਭਕਾਰੀ ਮੰਨੀ ਜਾਂਦੀ ਆ। ਅੱਗੇ ਗੱਲ ਕਰਦੇ ਹਾਂ ਆਪਾਂ ਔਲੇ ਦੀ, ਜਾਣੀ ਕਿ ਪਿੰਡਾਂ ਦੇ ਵਿੱਚ ਤਾਂ ਔਲੇ ਹੀ ਕਿਹਾ ਜਾਂਦਾ, ਤਾਂ ਆਪਾਂ ਗੱਲ ਕਰਦੇ ਹਾਂ ਆਮਲੇ ਦੀ। ਤਾਂ ਆਮਲੇ ਨੂੰ ਜਿਹੜਾ ਭਾਰਤੀ ਆਯੁਰਵੇਦ 'ਚ ਅੰਮ੍ਰਿਤ ਫਲ ਮੰਨਿਆ ਜਾਂਦਾ। ਇਸ 'ਚ ਵਿਟਾਮਿਨ ਸੀ, ਐਂਟੀਆਕਸੀਡੈਂਟਸ ਤੇ ਫਾਈਬਰ ਤੇ ਮਿਨਰਲਸ ਭਰਪੂਰ ਹੁੰਦੇ ਨੇ, ਜੋ ਸਰੀਰ ਨੂੰ ਅੰਦਰੋਂ ਮਜ਼ਬੂਤ ਬਣਾਉਂਦੇ ਨੇ। ਭਾਵੇਂ ਵਾਲਾਂ ਦੀ ਹਾਂਜੀ ਭਾਵੇਂ ਵਾਲਾਂ ਦੀ ਚਮਕ ਹੋਵੇ ਜਾਂ ਚਮੜੀ ਦੀ ਖੂਬਸੂਰਤੀ, ਤਾਂ ਆਮਲਾ ਹਰ ਤਰ੍ਹਾਂ ਲਾਭਦਾਇਕ ਹੁੰਦਾ। ਚਮੜੀ ਲਈ ਆਮਲੇ ਦੇ ਜਿਹੜੇ ਫਾਇਦੇ ਨੇ ਉਹ ਤੁਹਾਨੂੰ ਦੱਸ ਦਿੰਦੇ ਆ, ਧਿਆਨ ਨਾਲ ਸੁਣ ਲੈਣਾ। ਆਮਲੇ ਦਾ ਵਿਟਾਮਿਨ ਸੀ ਤੇ ਕੋਲੇਜਨ ਨਿਰਮਾਣ ਵਧਾਉਂਦਾ, ਜਿਸ ਨਾਲ ਚਮੜੀ ਟਾਈਟ ਤੇ ਚਮਕਦਾਰ ਬਣਦੀ ਆ। ਐਂਟੀ ਬੈਕਟੀਰੀਅਲ ਗੁਣ ਅਨੇਕੇ ਜਿਹੜੇ ਬਲੈਕ ਹੈਡਸ ਤੇ ਡਾਰਕ ਸਪੋਟਸ ਘਟਾਉਂਦੇ ਨੇ ਤੇ ਫ੍ਰੀ ਰੈਡੀਕਲਸ ਤੋਂ ਬਚਾਅ ਕਰਨ ਵਾਲੇ ਐਂਟੀਆਕਸੀਡੈਂਟਸ ਨਾਲ ਭਰਪੂਰ ਆਮਲਾ ਫਾਈਨ ਲਾਈਨਸ ਤੇ ਝੁਰੜੀਆਂ ਨੂੰ ਜਿਹੜਾ ਘਟਾਉਂਦਾ ਤੇ ਸਰੀਰ ਤੋਂ ਟੌਕਸਿਨ ਨੂੰ ਜਿਹੜਾ ਬਾਹਰ ਕੱਢਦਾ। ਆਮਲੇ ਨੂੰ ਸਭ ਤੋਂ ਚੰਗਾ ਨੈਚੁਰਲ ਤੇ ਇਮਿਊਨਿਟੀ ਬੂਸਟਰ ਮੰਨਿਆ ਗਿਆ ਹੈ। ਇਸ 'ਚ ਮੌਜੂਦ ਵਿਟਾਮਿਨ ਸੀ ਸਰੀਰ ਦੀ ਰੋਗ ਜਿਹੜੀ ਉਹ ਪ੍ਰਤੀਰੋਧ ਸ਼ਕਤੀ ਨੂੰ ਵਧਾਉਂਦਾ ਤੇ ਜਿਸ ਨਾਲ ਸਰਦੀ, ਖੰਘ ਤੇ ਇਨਫੈਕਸ਼ਨ ਤੋਂ ਬਚਾਅ ਹੁੰਦਾ। ਫਾਈਬਰ ਤੇ ਐਂਜ਼ਾਈਮਸ ਹਾਜ਼ਮੇ ਲਈ ਬਹੁਤ ਹੀ ਜ਼ਿਆਦਾ ਸੁਧਾਰਦੇ ਨੇ। ਅਕਸਰ ਜਦੋਂ ਕਿਸੇ ਦਾ ਗੈਸ ਜਾਂ ਤੇਜ਼ਾਬ ਬਣ ਜਾਂਦਾ ਤਾਂ ਪਿੰਡਾਂ ਦੇ ਵਿੱਚ ਇਹ ਸਲਾਹ ਦਿੱਤੀ ਜਾਂਦੀ ਹੈ ਵੀ ਤੁਸੀਂ ਔਲੇ ਦੀ ਫੱਕੀ ਲੈ ਲਓ। ਅੱਗੇ ਆਪਾਂ ਵਾਲਾਂ ਦੀ ਗੱਲ ਕਰਦੇ ਹਾਂ। ਜੇ ਕਿਸੇ ਦੇ ਵਾਲ ਜ਼ਿਆਦਾ ਝੜਦੇ ਨੇ ਜਾਂ ਕਮਜ਼ੋਰ ਨੇ ਤਾਂ ਵਾਲਾਂ ਦਾ ਝੜਨਾ ਇਹ ਘੱਟ ਹੁੰਦਾ ਤੇ ਵਾਲ ਸੰਘਣੇ, ਕਾਲੇ ਤੇ ਚਮਕਦਾਰ ਬਣਦੇ ਨੇ। ਡਾਇਬੀਟੀਜ਼ ਪੀੜਤਾਂ ਲਈ ਲਾਭਦਾਇਕ ਹੁੰਦੇ ਤੇ ਦਿਲ ਲਈ ਬਹੁਤ ਹੀ ਜ਼ਿਆਦਾ ਇਹ ਸਿਹਤਮੰਦ ਹੁੰਦੇ ਨੇ। ਕੈਸਟਰੋਲ ਕਾਬੂ 'ਚ, ਹਾਰਟ ਅਟੈਕ ਦਾ ਖਤਰਾ ਬਹੁਤ ਜ਼ਿਆਦਾ ਘਟ ਜਾਂਦਾ। ਸਰੀਰ ਤੋਂ ਹਾਨੀਕਾਰਕ ਤੱਤ ਜਿਹੜੇ ਇਹ ਬਹੁਤ ਜ਼ਿਆਦਾ ਬਾਹਰ ਕੱਢਦਾ ਤੇ ਮੈਟਾਬੋਲਿਜ਼ਮ ਸੁਧਾਰਦਾ।
ਅੱਗੇ ਸਵੇਰੇ ਖਾਲੀ ਪੇਟ ਜਿਹੜਾ ਇੱਕ ਤਾਜ਼ਾ ਆਂਵਲਾ ਯਾਨੀ ਕਿ ਔਲਾ, ਯਾਨੀ ਕਿ ਜੂਸ, ਮੁਰੱਬਾ, ਕੈਂਡੀ ਜਾਂ ਚੂਰਨ ਪਾਊਡਰ ਦੇ ਰੂਪ ਵਿੱਚ ਤੁਸੀਂ ਲੈ ਸਕਦੇ ਹੋ। ਸ਼ਹਿਦ ਜਾਂ ਕੋਸੇ ਪਾਣੀ ਨਾਲ ਵੀ ਲੈਣ ਦੇ ਕਈ ਜਿਹੜਾ ਫਾਇਦੇ ਵੱਧ ਮਿਲਦੇ ਨੇ ਤੇ ਵਾਲਾਂ ਤੇ ਚਮੜੀ ਲਈ ਆਂਵਲਾ ਤੇ ਆਇਲ ਜਾਂ ਫੇਸ ਪੈਕ ਵਰਤੋ। ਤੇ ਅੱਗੇ ਕਈ ਜ਼ਰੂਰੀ ਗੱਲਾਂ ਦੱਸਦੇ ਹਾਂ ਵੀ ਤੁਸੀਂ ਕਿਵੇਂ ਔਲਾ ਖਾਣਾ, ਵੱਧ ਖਾਣਾ ਜਾਂ ਘੱਟ ਖਾਣਾ, ਕਿਵੇਂ ਕਿਵੇਂ, ਉਹ ਸਾਰੀ ਗੱਲ ਧਿਆਨ ਨਾਲ ਸੁਣ ਲੈਣਾ। ਤੇ ਪੇਟ ਦੀ ਜਲਨ, ਅਲਸਰ ਜਾਂ ਘੱਟ ਬਲੱਡ ਸ਼ੂਗਰ ਵਾਲੇ ਲੋਕ ਸੀਮਤ ਮਾਤਰਾ ਵਿੱਚ ਆਂਵਲਾ ਖਾਣ। ਬਹੁਤ ਜ਼ਿਆਦਾ ਆਂਵਲਾ ਖਾਣ ਨਾਲ ਪੇਟ ਦਰਦ ਜਾਂ ਐਸਿਡਿਟੀ ਹੋ ਸਕਦੀ ਆ। ਆਂਵਲਾ ਇੱਕ ਅਜਿਹਾ ਸੁਪਰ ਫੂਡ ਆ ਜੋ ਸਕਿਨ, ਵਾਲ ਤੇ ਸਿਹਤ ਤਿੰਨਾਂ ਲਈ ਬਹੁਤ ਜ਼ਿਆਦਾ ਵਰਦਾਨ ਆ। ਰੋਜ਼ਾਨਾ ਸਿਰਫ ਇੱਕ ਆਂਵਲਾ ਖਾਣ ਦੀ ਆਦਤ ਤੁਹਾਨੂੰ ਕਈ ਬਿਮਾਰੀਆਂ ਤੋਂ ਦੂਰ ਰੱਖ ਸਕਦੀ ਹੈ ਤੇ ਤੁਹਾਡੀ ਚਮੜੀ ਆ ਜਿਹੜੀ ਨੈਚੁਰਲ ਗਲੋ ਦੇ ਸਕਦੀ ਆ। ਇਹ ਸਾਰਾ ਸੇਵਨ ਕਰਨ ਤੋਂ ਪਹਿਲਾਂ ਚਾਹੇ ਮੂਲੀ ਆ ਚਾਹੇ ਔਲਾ, ਇੱਕ ਵਾਰ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣਾ।